ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀਆਂ ਨੇ ਜਿਹੜੀਆਂ ਹੁਣ ਦਿਨੋਂ ਦਿਨ ਵਧਣ ਲੱਗ ਪਈਆਂ ਨੇ ਤੇ ਆਪਣਾ ਵੀ ਕੁਛ ਨਾ ਕੁਛ ਠੰਡਾ ਨਿੱਤ ਪੀਣ ਨੂੰ ਜੀ ਕਰਦਾ ਰਹਿੰਦਾ ਹੈਗਾ। ਰੋਜ਼-ਰੋਜ਼ ਇੱਕੋ ਕੋਲਡ ਡਰਿੰਕ ਪੀਣਾ ਸਿਹਤ ਦੇ ਲਈ ਵੀ ਖਰਾਬ ਹੁੰਦਾ ਤੇ ਆਪਣਾ ਵੀ ਮਨ ਅੱਕ ਜਾਂਦਾ ਗਾ। ਉਹਦੇ ਲਈ ਇੱਕ ਸੋਲਿਊਸ਼ਨ ਆਪਣੇ ਕੋਲੇ ਅੱਜ ਹੀ ਬਹੁਤ ਇੱਕ ਹੈਲਦੀ ਤੇ ਬਹੁਤ ਹੀ ਟੇਸਟੀ ਜਿਹੀ ਆਪਾਂ ਡਰਿੰਕ ਅੱਜ ਬਣਾਵਾਂਗੇ, ਜਿਹੜਾ ਹੈਲਦੀ ਤਾਂ ਹੋਊਗਾ ਹੀ ਹੋਊਗਾ ਤੇ ਨਾਲ ਦੀ ਨਾਲ ਜਿਹੜਾ ਸਰੀਰ ਨੂੰ ਠੰਡਕ ਵੀ ਪਹੁੰਚਾਉਂਦਾਗਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਹੁੰਦਾਗਾ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਦੇ ਲਈ ਆਪਾਂ ਨੂੰ ਕੀ ਕੁਝ ਚਾਹੀਦਾਗਾ। ਹਾਂਜੀ, ਆਪਾਂ ਅੱਜ ਬਣਾਉਣਾਗਾ ਵਾਟਰਮੈਲਨ ਮਿਲਕ ਸ਼ੇਕ। ਇਹਦੇ ਲਈ ਆਪਾਂ ਨੂੰ ਕੁਝ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਵੀ ਨਹੀਂ ਹੈਗੀ। ਸਪੈਸ਼ਲੀ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਤਰਬੂਜ਼, ਵਾਟਰਮੈਲਨ। ਜਿੰਨੀ ਵੀ ਤੁਸੀਂ ਆਪਾਂ ਜਿੰਨੇ ਵੀ ਕੱਪ ਬਣਾਉਣੇ ਨੇ ਉਨੀ ਕੁ ਕੁਆਂਟੀਟੀ 'ਚ ਲੈ ਲੈਣਾ ਹੈਗਾ। ਤੇ ਆਪਾਂ ਇੱਕ ਲਵਾਂਗੇ ਇੱਕ ਕੱਪ ਦੁੱਧ ਤੇ ਥੋੜੀ ਜਿਹੀ ਚੀਨੀ। ਇਹ ਤੁਸੀਂ ਪਾਉਣੀ ਆ ਪਾ ਸਕਦੇ ਹੋ ਤੇ ਨਹੀਂ ਛੱਡ ਵੀ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਜੱਗ ਦੇ ਵਿੱਚ ਸਾਰਾ ਜਿੰਨਾ ਵੀ ਆਪਣਾ ਵਾਟਰਮੈਲਨ ਆ ਉਹ ਸਾਰਾ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਦੁੱਧ ਤੇ ਫਿਰ ਆਪਾਂ ਜਿਹੜੀ ਥੋੜੀ ਜਿਹੀ ਚੀਨੀ ਲਈ ਆ ਉਹ ਸਾਰੀ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਬਲੈਂਡ। ਹਾਂਜੀ, ਆਪਣਾ ਜਿਹੜਾ ਮਿਲਕ ਸ਼ੇਕ ਆ ਉਹ ਬਣ ਕੇ ਤਿਆਰ ਆ। ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆਇਆਗਾ। ਤੇ ਆਪਾਂ ਇਹਦੇ ਉੱਪਰ ਦੀ ਅਗਰ ਹੋਰ ਠੰਡਾ ਕਰਨਾ, ਵੈਸੇ ਤਾਂ ਦੁੱਧ ਠੰਡਾ ਸੀ, ਅਗਰ ਹੋਰ ਠੰਡਾ ਕਰਨਾ ਤਾਂ ਆਪਾਂ ਜਿਹੜੀ ਆਈਸ ਵੀ ਪਾ ਸਕਦੇ ਆ, ਉਹਦੇ ਨਾਲ ਇਹ ਬਹੁਤ ਜ਼ਿਆਦਾ ਵਧੀਆ ਵੀ ਲੱਗੂ। ਅਗਰ ਆਪਾਂ ਇਹਦੇ ਉੱਪਰ ਚੈਰੀ ਵਗੈਰਾ ਵੀ ਪਾਉਣੀ ਆ ਉਹ ਵੀ ਪਾ ਸਕਦੇ ਆ, ਡਰਾਈ ਫਰੂਟ ਵੀ ਪਾ ਸਕਦੇ ਆਂਗੇ। ਤੁਸੀਂ ਤਰਬੂਜ਼ ਦੇ ਛੋਟੇ ਛੋਟੇ ਪੀਸ ਹੀ ਲੈਣੇ ਆ, ਬੀ ਉਹਦੇ ਸਾਰੇ ਹੀ ਪਹਿਲਾਂ ਨਿਕਾਲ ਲੈਣੇ ਆ ਤਾਂ ਜੋ ਜੋ ਆਪਾਂ ਬਲੈਂਡ ਕਰਾਂਗੇ ਉਹਦੇ ਵਿੱਚ ਇਹਦੇ ਬੀ ਨਾ ਆ ਜਾਣ। ਤੇ ਤੁਸੀਂ ਪੀ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੋਊਗਾ ਤੇ ਸਰੀਰ ਨੂੰ ਬਹੁਤ ਜ਼ਿਆਦਾ ਠੰਡਕ ਪਹੁੰਚਾਊਗਾ।